ਨਾਨਕ ਦੇ ਨਾਲ ਭਾਈ ਮਰਦਾਨੇ ਨੇ ਆਪਣਾ ਸਾਰਾ ਧਿਆਨ ਕਿਨੂੰ ਦਿੱਤਾ ਧੰਗੁਰੂ ਨਾਨਕ ਬੋਲਦੇ ਘਟਿਆ ਤੁਸੀਂ ਧੰਗੁਰੂ ਨਾਨਕ ਨਾਨਕ ਦੇ ਮਹਾਰਾਜ ਜੀ ਗੁਰੂ ਨਾਨਕ ਸਾਹਿਬ ਨੂੰ ਧਿਆਨ ਦੇਤਾ ਆਪਣਾ ਸਾਰੀ ਜ਼ਿੰਦਗੀ ਦੇ ਦਿੱਤੀ ਸਾਰਾ ਧਿਆਨ ਗੁਰੂ ਸਾਹਿਬ ਦਾ ਆ ਸਾਡੇ ਇੱਥੇ ਬੱਚੇ ਰਹਿੰਦੇ ਨੇ ਮੈਂ ਸਭ ਤੋਂ ਵੱਧ ਪਿਆਰ ਕਿੰਨੂੰ ਕਰੂੰਗਾ ਜਿਹੜਾ ਸਾਡੇ ਵੱਲ ਬਹੁਤਾ ਬੋਲੋ ਘੰਟੇ ਵੱਧ ਲਾ ਜੇ ਭਾਵੇਂ ਪਰ ਧਿਆਨ ਉਹਦਾ ਕਿੱਥੇ ਰਹਿੰਦਾ ਉਹਨੂੰ ਫਿਕਰ ਹੈਗਾ ਵੀ ਸਟੇਜ ਸਜਾਉਣ ਵਾਲੀ ਉਹਨੂੰ ਫਿਕਰ ਹੈ ਵੀ ਅੱਜ ਮਹੀਨੇ ਵਾਲਾ ਦੁਆਨ ਹੈ ਉਹਨੂੰ ਫਿਕਰ ਹੈ ਵੀ ਸੰਗਤ ਆਈ ਹੈ ਸਾਡੇ ਘਰ 'ਚ ਉਹਨੂੰ ਫਿਕਰ ਹੈ ਤੇ ਜਿਹੜਾ ਸਾਡਾ ਸਿੰਘ ਧਿਆਨ ਦਿੰਦਾ ਵੀ ਹਾਂ ਸੰਗਤ ਲਈ ਕੀ ਕਰੀਏ ਰਹਿਣ ਲਈ ਕੀ ਕਰੀਏ ਮੈਨੂੰ ਉਹ ਪਿਆਰਾ ਲੱਗਦਾ ਧਿਆਨ ਦਿੰਦਾ ਉਹ ਸਾਡੇ ਕਿਸੇ ਨੂੰ ਫਿਕਰ ਹੈ ਧਿਆਨ ਤੇ ਭਾਈ ਮਰਦਾਨੇ ਨੇ ਆਪਣੀ ਜ਼ਿੰਦਗੀ ਦੇ ਦਿੱਤੀ ਚਾਰ ਉਦਾਸੀਆਂ ਗੁਰੂ ਨਾਨਕ ਦੇ ਨਾਲ ਕਰਾਈਆਂ ਬੜਾ ਧਿਆਨ ਦਿੱਤਾ ਉਹਨੇ ਤੇ ਮੈਂ ਤੇ ਇੱਕ ਦਿਨ ਉਹਦਣ ਮੈਂ ਪੜਦਾ ਸੀ ਬੋਲ ਮਰਦਾਨਿਆਂ ਕਿਤਾਬ ਉਹ ਸਰਤਾਜ ਨੇ ਗੱਲ ਕੀਤੀ ਸੀ ਮੈਂ ਕਿਹਾ ਇਹਨੇ ਮੈਂ ਕਿਹੜੀ ਕਿਤਾਬ ਹੈ ਬੋਲ ਮਰਦਾਨਿਆਂ ਮੈਂ ਨਾਵਲ ਮੰਗਾ ਕੇ ਪੜਿਆ ਮੇਰੀਆਂ ਚਾਰ ਕਿਤਾਬਾਂ ਘੜ ਤੋਂ ਘੜ ਸ਼ੁਰੂ ਕੀਤੀਆਂ ਹੋਈਆਂ ਹੁੰਦੀਆਂ ਚਾਰੇ ਮੁੱਕ ਜਾਂਦੀਆਂ ਫਿਰ ਮੈਂ ਹੋਰ ਨਾਲ ਚਾਰ ਸ਼ੁਰੂ ਕਰ ਲੈਣਾ ਜੇ ਕਿਤੇ ਜਾਣਾ ਹੁੰਦਾ ਮੈਂ ਪੰਜ ਚਾਰ ਕਿਤਾਬਾਂ ਮੇਰੀਆਂ ਇਹ ਨਾਲ ਚੱਕ ਕੇ ਤੁਰਨਾ ਲੈ ਕੇ ਹੀ ਜਾਣੇ ਜਦੋਂ ਦੁਵਾਨ ਲਾਉਂਦੇ ਹੁੰਦੇ ਸੀ ਉਹ ਤਾਂ ਵੱਡਾ ਸਾਰਾ ਬੈਗ ਭਰ ਕੇ ਲੈ ਜਾਣਾ ਪੈਂਦਾ ਸੀ ਵੀ ਕੀ ਪਤਾ ਉੱਥੇ ਕਿਸ ਟਾਈਪ ਦਾ ਸਿਸਟਮ ਹੋਣਾ ਕੀ ਸੁਣਾਉਣਾ ਐਦਾਂ ਹੁੰਦਾ ਸੀ ਚਲੋ ਉਹ ਕਿਤਾਬ ਦੇ ਵਿੱਚ ਜ਼ਿਕਰ ਆਉਂਦਾ ਹੈ ਭਾਈ ਮਰਦਾਨੇ ਕਹਿੰਦਾ ਅਖੀਰੀ ਸਮਾਂ ਆਇਆ ਜਦੋਂ ਗੁਰੂ ਨਾਨਕ ਸਾਹਿਬ ਨੇ ਕਿਹਾ ਮਰਦਾਨਿਆ ਤੇਰਾ ਅੰਤ ਸਮਾਂ ਆ ਗਿਆ ਕਿ ਵੀ ਮੈਂ ਦੱਸੀ ਏ ਗੱਲ ਪਰ ਦੁਬਾਰਾ ਸੁਣਿਓ ਅੱਜ ਮਰਦਾਨਿਆ ਤੇਰਾ ਅੰਤ ਸਮਾਂ ਆ ਗਿਆ ਕਹਿੰਦਾ ਛਾਮਾਰ ਉਹ ਤੇਉ ਮੇਰੇ ਨਾਲ ਬੜਾ ਪਿਆਰ ਕੀਤਾ ਮੇਰੇ ਨਾਲ ਨਿਭਾਈ ਸਾਰਾ ਧਿਆਨ ਤੂੰ ਮੈਨੂੰ ਦਿੱਤਾ ਮਰਦਾਨਿਆ ਜਦੋਂ ਜਾਏਗਾ ਫਿਰ ਤੇਰਾ ਸੰਸਕਾਰ ਕਰੀਏ ਤੇਰੀ ਕੋਈ ਸਮਾਦ ਤੈਨੂੰ ਦਫਨਾਵਾਂਗੇ ਕਿਉਂਕਿ ਮੁਸਲਮਾਨ ਭਾਈ ਮਰਦਾਨਾ ਮਰਦਾਨਿਆਂ ਤੇਰੀ ਕੋਈ ਕਬਰ ਬਣਾਈਏ ਤੇਰੀ ਕੋਈ ਯਾਦਗਾਰ ਬਣਾਈਏ ਕੋਈ ਮੇਲਾ ਲਗਾਇਆ ਕਰੇ ਤੈਨੂੰ ਲੋਕ ਯਾਦ ਕਰਨ ਭਾਈ ਮਰਦਾਨਾ ਕਹਿੰਦਾ ਮਹਾਰਾਜ ਜੰਮ ਦੀ ਸਮਾਦ ਚੋਂ ਕੱਢ ਕੇ ਇੱਟਾਂ ਦੀ ਸਮਾਦ ਵਿੱਚ ਨਾ ਵਾੜੋ ਬਸ ਆਪਣੇ ਦਿਲ ਚ ਥਾਂ ਰੱਖਿਓ ਮੇਰੇ ਨਾਲ ਕੋਈ ਰਹਿ ਕੇ ਗਿਆ ਇਹ ਯਾਦ ਰੱਖ ਲਿਓ ਬਸ ਤੁਹਾਡਾ ਯਾਦ ਰੱਖ ਲੈਣਾ ਹੀ ਮੇਰੇ ਲਈ ਵੱਡੀ ਗੱਲ ਹੈ ਤੇ ਸੁਣਨਾ ਮਰਦਾਨਾ ਆਖਰੀ ਸਾਹਾਂ ਤੇ ਐ ਉਸ ਕਿਤਾਬ ਚ ਲਿਖਿਆ ਹੈ ਤੇ ਮੈਂ ਤੁਹਾਨੂੰ ਦੱਸਦਾ ਭਾਈ ਮਰਦਾਨੇ ਨੇ ਕਿਹਾ ਸੱਚੇ ਪਾਤਸ਼ਾਹ ساری ਜ਼ਿੰਦਗੀ ਤੁਹਾਡੇ ਨਾਲ ਲਾਈ ਹੈ ਵਿਛੜਨ ਲੱਗੇ ਆ ਕਦੀ ਫੇਰ ਮਿਲਾਂਗੇ ਕਿਸੇ ਜਨਮ ਵਿੱਚ ਮਰਦਾਨਿਆ ਕਹਿੰਦਾ ਕਿਸੇ ਜਨਮ ਵਿੱਚ ਮਿਲਾਂਗੇ ਫੇਰ ਮਾਰਾ ਕਹਿੰਦੇ ਮਰਦਾਨਿਆ ਹੋ ਸਕਦਾ ਮੇਲੀ ਪਈਏ ਮਰਦਾਨਿਆ ਹੋ ਸਕਦਾ ਦੁਬਾਰਾ ਕਿਸੇ ਜਨਮ ਵਿੱਚ ਆਪਾਂ ਮੇਲੀ ਪਈਏ ਤੇ ਮਰਦਾਨਾ ਕਹਿੰਦਾ ਬਾਬਾ ਜੇ ਤੂੰ ਮਿਲਿਆ ਨਾ ਮੈਨੂੰ ਸਿਆਣ ਲਈ ਵੀ ਮੈਂ ਉਹੀ ਹਾਂ ਮੇਰੇ ਤੋਂ ਨਹੀਂ ਸਿਆਣਿਆ ਜਾਣਾ ਤੂੰ ਜੇ ਤੂੰ ਦੁਬਾਰਾ ਕਦੀ ਮੈਨੂੰ ਮਿਲਿਆ ਤੇ ਮੈਨੂੰ ਸਿਆਣ ਲਈ ਮੈਨੂੰ ਭੁੱਲੀ ਨਾ ਮਰਦਾਨਾ ਕਹੀ ਬਾਬਾ ਮੈਨੂੰ ਸਿਆਣ ਤੇ ਲੈ ਆਂਗਾ ਨਾ ਮੈਂ ਉਹੀ ਆ ਇਹ ਮਰਦਾਨੀ ਆ ਪਿਆ ਇਹ ਪ੍ਰੇਮ ਹੁੰਦਾ ਹੈ ਬਾਬਾ ਸਿਆਣ ਲਈ ਤੇ ਸਤਗੁਰ ਨੇ ਇੰਨਾ ਪਿਆਰ ਭਾਈ ਮਰਦਾਨੇ ਨੂੰ ਇੱਕ ਬਾਬਾ ਕਾਲ ਰੂਪ ਦੂਜਾ ਰਬਾਬੀ ਮਰਦਾਨਾ ਜਿੱਥੇ ਵੀ ਵੇਖੋਗੇ ਮਰਦਾਨੇ ਦਾ ਨਾਮ ਨਾਲ ਆਏਗਾ ਜਿੰਦਗੀ ਲਾਈ ਧਿਆਨ ਦਿੱਤਾ ਗੁਰੂ ਨਾਨਕ ਜਿੱਥੇ ਗੁਰੂ ਨਾਨਕ ਨੇ ਆਖਣਾ ਮਰਦਾਨਿਆਂ ਰਬਾਬ ਵਜਾਉ ਉਹਨੇ ਬਾਬਰ ਦੇਆ ਜੇਲਾਂ ਚ ਜਾ ਕੇ ਵੀ ਰਬਾਬ ਭਾਈ ਮਰਦਾਨੇ ਨੇ ਵਜਾ ਦਿੱਤੀ ਵਜਾ ਮਰਦਾਨਿਆਂ ਰਬਾਬ ਮਰਦਾਨੇ ਨੇ ਬਹਿ ਜਾਣਾ ਉੱਠ ਸੱਜਣ ਠੱਗ ਵਰਗਿਆਂ ਦੇ ਜਾ ਕੇ ਵੀ ਵਜਾ ਮਰਦਾਨਿਆਂ ਰਬਾਬ ਉਹਨੇ ਸੱਚੇ ਬਾਦਸ਼ਾਹ ਜਿਉਂਦਾ ਵੀ ਇਹੀ ਕਹਿੰਦਾ ਹੁੰਦਾ ਸੀ ਸੌਖਾ ਹੀ ਪਿਆ ਸਾਡੇ ਕੋਲ 10 ਮਿੰਟ ਹੈ ਨਹੀਂ ਆ ਜੀ ਖੁਸ਼ੀਆਂ ਪਾਲਦੇ ਆ ਸਿੱਖ ਅਸੀਂ ਵੀ ਆ ਆਪਣੇ ਆਪੇ 10 ਮਿੰਟ ਹੈ ਨਹੀਂ ਸਾਡੇ ਮੱਥਾ ਟੇਕਦੇ ਆ ਫਾਰਮੈਲਿਟੀ ਬਸ ਫਟਾਫਟ ਐ ਸਿੱਟਿਆ ਤੇ ਚਲੋ ਜੀ ਨਿਕਲੋ ਮਾਈਂਡਫੁਲੀ ਮੱਥਾ ਟੇਕੋ ਮਾਈਂਡਫੁਲੀ ਨਮਸਕਾਰ ਕਰਨ ਵੇਲੇ ਇਦਾਂ ਸਮਝੋ ਗੁਰੂ ਸਾਹਿਬ ਸਾਹਮਣੇ ਖੜੇ ਐ ਉਹਨਾਂ ਦੇ ਚਰਨਾਂ ਤੇ ਮੈਂ ਚਰਨਾਂ ਤੇ ਸਿਰ ਰੱਖਣ ਲੱਗਿਆ ਚਮੜੀ ਨਾਲ ਯਾਦ ਹੈ ਪਿਛਲੇ ਦਿਵਾਨ ਚ ਮੈਂ ਦੱਸਿਆ ਤਚ ਕਰਦਾ ਜਿਵੇਂ ਚਮੜੀ ਇਮੇਜਿਨੇਸ਼ਨ ਕਰੋ ਤਾਂ ਜੋ ਮਨ ਸੰਤੁਸ਼ਟ ਹੋਵੇ ਥੋੜਾ ਜਿਆ ਇਹ ਸਰੀਰ ਧਾਰੀ ਆ ਸਰੀਰ ਨਾਲ ਵੇਜ ਜੁੜ ਕੇ ਥੋੜਾ ਜਆ ਸੌਖਾ ਹੋ ਜਾਂਦਾ ਹੈ ਤੁਰਨਾ ਸੌਖਾ ਹੈ ਪਹਿਲੀ ਕਲਾਸ ਲਈ ਬੜਾ ਸੌਖਾ ਹੈ ਅੱਗੇ ਅੱਗੇ ਤੇ ਬੰਦਾ ਤੁਰਿਆ ਜਾਂਦਾ ਫਿਰ ਤੇ ਤਨ ਉਹ ਗੁਰੂ ਕੇ ਸਿੱਖ ਜਿਨ੍ਹਾਂ ਨੇ ਸਾਰੀਆਂ ਜ਼ਿੰਦਗੀਆਂ ਲਾਈਆਂ ਤੇ ਜਾਂਦੇ ਜਾਂਦੇ ਵੀ ਇਹੋ ਹੀ ਕਹਿੰਦੇ ਗਏ ਸੱਚੇ ਪਾਤਸ਼ਾਹ ਜੀ ਜਦੋਂ ਆਖਰੀ ਸਵਾਸ ਮੇਰਾ ਆਵੇ ਉਹ ਤੇ ਗਾਣਾ ਬੋ ਮੁਖ de uma o veterano ਵਾਲੇ ਗੁਰੂ ਕੇ ਸਿੱਖ ਸਾਰੀਆਂ ਜ਼ਿੰਦਗੀਆਂ ਲਾਤੀਆਂ ਜਿਨ੍ਹਾਂ ਨੇ ਸੇਵਾ ਦੇ ਬੇਦਾਗ ਰਹਿ ਕੇ ਆਪਣੀ ਜ਼ਿੰਦਗੀ ਨਾ ਕੋਈ ਲੋਭ ਨਾ ਕੋਈ ਲਾਲਚ ਭਾਈ ਮਰਦਾਨੇ ਨੂੰ ਕਈ ਵਾਰੀ ਗੁਰੂ ਨਾਨਕ ਸਾਹਿਬ ਨੇ ਮਾਇਆ ਵੀ ਆ ਲੈ ਬਈ ਮਰਦਾਨਿਆ ਨਹੀਂ ਸੱਚੇ ਪਾਤਸ਼ਾਹ ਕੁਛ ਨਹੀਂ ਚਾਹੀਦਾ ਮੇਰਾ ਜੀਵਨ ਨਰਵਾ ਚੱਲ ਰਿਹਾ ਬਸ ਗੁਰੂ ਨਾਨਕ ਸਾਹਿਬ ਦਾ ਭਾਈ ਮਰਦਾਨਾ ਆਸ਼ਕ ਸੀ ਭਾਈ ਮਰਦਾਨਾ ਗੁਰੂ ਨਾਨਕ ਦਾ ਆਸ਼ਕ ਸੀ ਭਗਤ ਸੀ ਸਿੱਖ ਸੀ ਗੁਰੂ ਨਾਨਕ ਸਾਹਿਬ ਦੇ ਸਾਥ ਚ ਸਾ ਲੈਂਦਾ ਸੀ ਇਹ ਪਿਆਰ ਸੀ ਭਾਈ ਮਰਦਾਨਾ ਤੇ ਬੇਦਾਗ ਰਹਿ ਕੇ